ਮਸਲਾ ਅਸੀਂ ਪੁੱਤ ਕੰਮ ਕਰਦੇ, ਜੱਟਾਂ ਦਾ ਵੀ ਕਰਕੇ ਆਉਂਦੇ ਰਹੇ ਆ। ਇਹਨਾਂ ਵਿਆਹਣੀਆਂ ਤੱਕ ਸਾਡੇ ਕੋਲ ਕਢਾਏ, ਵਿਆਹਣੀਆਂ।
ਮਸਲਾ ਇਹ ਨਰੇਗਾ ਦੇ ਜੀ ਕੰਮ ਕੀਤਾ ਵਾ ਤੀਜੇ ਮਹੀਨੇ ਦੇ ਸਟਾਰਟ, ਤੇ ਪੈਸੇ ਮਤਲਬ ਅ, ਗਰੀਬ ਰਹਿ ਗਏ ਆ ਤੇ ਦੂਜਿਆਂ ਨੇ ਪਵਾ ਲਏ ਆ, ਅਮੀਰਾਂ ਨੇ, ਤਗੜੇ ਲੋਕਾਂ ਨੂੰ ਪੈ ਗਏ। ਇੱਥੇ ਕੀਤਾ ਜੀ ਬਹਿਣੀਆਂ ਮੂਹਣੀਆਂ ਦਾ।
ਤੇ ਬਥੇਰਾ ਇਹਨਾਂ ਵਿਚਾਰਿਆਂ ਕੰਮ ਕੀਤਾ, ਤੀਜੇ ਮਹੀਨੇ ਤੋਂ ਕੰਮ ਕਰਦੇ ਰਹੇ ਨੇ, ਪਰ ਇਹਨਾਂ ਪੈਸੇ ਸਾਨੂੰ ਨਹੀਂ ਪਾਏ ਤੇ ਹੋਰਨਾਂ ਨੂੰ ਪਾ ਦਿੱਤੇ ਨੇ, ਜ਼ਿਮੀਂਦਾਰਾਂ ਨੂੰ ਪੈਸੇ ਪਾ ਛ-
ਤਿੰਨ ਤੀਜੇ ਮਹੀਨੇ ਤਿੰਨ ਪੈਸਾ ਸਾਨੂੰ ਜੁੜਿਆ ਹੀ ਨਹੀਂ।
ਮਤਲਬ ਨਾਮ ਕੀ ਹੈ?
ਜਗੀਰ ਕੌਰ।
ਕਿਹੜਾ ਪਿੰਡ ਹੈ ਤੁਹਾਡਾ?
ਇਹੋ ਹੀ
ਗਵਾਰਾ। ਗਵਾਰਾ
ਗਵਾਰਾ।
ਕੀ ਮਸਲਾ ਕੀ ਹੈ?
ਮਸਲਾ ਅਸੀਂ ਪੁੱਤ ਕੰਮ ਕਰਦੇ, ਜੱਟਾਂ ਦਾ ਵੀ ਕਰਕੇ ਆਉਂਦੇ ਰਹੇ ਆ। ਇਹਨਾਂ ਵਿਆਹਣੀਆਂ ਤੱਕ ਸਾਡੇ ਕੋਲ ਕਢਾਏ, ਵਿਆਹਣੀਆਂ ਗਾਰੇ ਹੱਥਾਂ ਨਾਲ ਪਾ ਪਾ ਬਾਲ ਤੇ ਨਰੇਗਾ ਦਾ।
ਨਰੇਗਾ ਦਾ ਕੰਮ।
ਕਦੋਂ ਚਾਲੂ ਕੀਤਾ, ਕਿੰਨਾ ਸਮਾਂ ਤੱਕ ਕੀਤਾ?
ਇਹ ਵੀ ਤੀਜੇ ਮਹੀਨੇ ਤਿੰਨ ਵਾਰੀ ਮਤਲਬ ਹਾਂ ਕੀਤਾ ਤਿੰਨ। ਕਦੀ ਅੱਜ ਆ ਜਾਂਦੇ ਪੈਸੇ, ਕਦੀ ਸਵੇਰੇ ਆ ਜਾਂਦੇ ਪੈਸੇ, ਕਦੀ ਜਿਨ੍ਹਾਂ ਨੂੰ ਪਾਉਣੇ ਉਹਨਾਂ ਨੂੰ ਪਾਏ ਨਹੀਂ।
ਕਿਹੜੇ ਕਿਹੜੇ ਡਾਕੂਮੈਂਟ ਤੁਹਾਡੇ ਕੋਲ ਹੈ?
ਸਾਡੇ ਕੋਲ ਆਧਾਰ ਕਾਰਡ।
ਆਧਾਰ ਕਾਰਡ ਉਹ ਘਰੇ ਰੱਖ ਛੱਡੇ।
ਬੈਂਕ ਦੇ।
ਬੈਂਕ ਦੇ ਕੋਈ ਫੋਟੋ ਕਾਪੀ, ਆਧਾਰ ਕਾਰਡ।
ਪਿੰਡ ਇਹੋ ਹੀ ਆ ਜੀ, ਪਿੰਡ ਗਵਾਰਾ ਹੀ ਆ, ਪਿੰਡ ਗਵਾਰਾ ਜੀ, ਸੁਲੱਖਣ ਸਿੰਘ।
ਕੀ ਮਸਲਾ ਕੀ ਹੈ?
ਮਸਲਾ ਇਹ ਨਰੇਗਾ ਦੇ ਜੀ ਕੰਮ ਕੀਤਾ ਵਾ ਤੀਜੇ ਮਹੀਨੇ ਦੇ ਸਟਾਰਟ, ਤੇ ਪੈਸੇ ਮਤਲਬ ਅ, ਗਰੀਬ ਰਹਿ ਗਏ ਆ ਤੇ ਦੂਜਿਆਂ ਨੇ ਪਵਾ ਲਏ ਆ, ਅਮੀਰਾਂ ਨੇ, ਤਗੜੇ ਲੋਕਾਂ ਨੂੰ ਪੈ ਗਏ। ਇੱਥੇ ਕੀਤਾ ਜੀ ਬਹਿਣੀਆਂ ਮੂਹਣੀਆਂ ਦਾ, ਸੜਕਾਂ ਤੇ। ਹਾਂਜੀ।
ਕੋਈ ਪੈਸਾ ਦੇ ਜ਼ਿਕਰ ਕਰਦੇ, ਕਿੱਥੇ ਪੈ ਗਏ ਪੈਸੇ?
ਹਾਂਜੀ, ਚੰਗੇ ਚੰਗੇ ਬੰਦੇ ਸੌਖਿਆਂ ਨੂੰ ਪੈ ਗਏ ਆ। ਨਾ ਨਾ, ਸਾਨੂੰ ਨਹੀਂ ਪਏ, ਸਾਡਾ ਤਾਂ ਨਾਮ ਨਹੀਂ ਹੈ, ਨਹੀਂ ਪਾਇਆ, ਨਾਮ ਹੀ ਹੈ ਨਹੀਂ ਵਿੱਚ ਲਿਸਟ 'ਚ।
ਕੀ ਤੁਹਾਨੂੰ ਕਹਿੰਦੇ ਪੈਸੇ ਕਿਉਂ ਨਹੀਂ ਪਏ, ਕੀ ਕਾਰਨ ਆ?
ਪਤਾ ਨਹੀਂ ਜੀ, ਹੁਣ ਇਹ ਕਰ ਜੇ ਇਹਦੇ ਸਰਪੰਚ ਨੂੰ ਪਤਾ ਹੋਣਾ।
ਸਰਕਾਰ ਨੂੰ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਮੰਗ ਕਰਨੇ ਵੀ ਸਾਡੇ ਕਾਰ ਤੇ ਇਨਕੁਆਰੀ ਹੋਣੀ ਚਾਹੀਦੀ ਆ।
ਕਿੰਨੇ ਜਾਣੇ, ਕਿੰਨੇ ਕੰਮ ਕਰਦੇ ਜੇ?
ਅਸੀਂ ਘੱਟ ਤੋਂ ਘੱਟ ਮੇਰੇ ਖਿਆਲ ਨਾ ਪੰਜਾਹ ਕੁ ਜਾਣੇ, ਪੰਜਾਹ ਪੰਜਾਹ ਤੀਹ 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 ਬੜੀਆਂ ਜਨਾਨੀਆਂ ਨੇ ਗਰੁੱਪ 'ਚ।
ਉਹ ਗੱਲ ਗਰੀਬਾਂ ਦੌੜ ਜਾਣਾ ਵਿਚਾਰੀਆਂ ਨੇ।
ਆਪਣਾ ਜੀ?
ਮੇਰਾ ਨਾਮ ਹਰਪਾਲ ਸਿੰਘ।
ਕੀ ਮਸਲਾ ਕੀ ਹੈ ਤੁਹਾਡੇ ਪਿੰਡ ਦਾ?
ਮਸਲਾ ਸਾਡੇ ਇਹੋ ਜੀ, ਨਰੇਗਾ ਦੇ ਪੈਸੇ ਸਾਡੇ ਇੱਥੇ ਪਏ ਨਹੀਂ ਆ ਜਿਹੜੇ ਇਹ ਪਿੰਡ ਦੇ ਡੇਢ ਗਵਾਰ ਜੇ, ਤੇ ਬਥੇਰਾ ਇਹਨਾਂ ਵਿਚਾਰਿਆਂ ਕੰਮ ਕੀਤਾ, ਤੀਜੇ ਮਹੀਨੇ ਤੋਂ ਕੰਮ ਕਰਦੇ ਰਹੇ ਨੇ, ਪਰ ਇਹਨਾਂ ਪੈਸੇ ਸਾਨੂੰ ਨਹੀਂ ਪਾਏ ਤੇ ਹੋਰਨਾਂ ਨੂੰ ਪਾ ਦਿੱਤੇ ਨੇ, ਜ਼ਿਮੀਂਦਾਰਾਂ ਨੂੰ ਪੈਸੇ ਪਾ ਛ-
ਨਾਮ ਨਵਜੋਤ ਸਿੰਘ ਹੈ ਜੀ। ਮੈਂ Chairman Vigilance Monitoring Cell, Labour of Labour Welfare Board, Punjab ਸਰਕਾਰ ਦੇ ਵਿੱਚ ਪਿਛਲੀ ਸਰਕਾਰ ਚ ਰਿਹਾ ਮੈਂ ਜੀ।
ਐਕਚੁਅਲੀ ਇਹਨਾਂ ਦੇ ਨਾ ਨਰੇਗਾ ਦੇ ਪੈਸੇ ਸੀਗੇ ਤੇ ਵਿਚਾਰੇ ਕਾਫੀ ਦੇਰ ਤੋਂ ਕੰਮ ਕਰ ਰਹੇ ਸੀ। ਇਹਨਾਂ ਨੇ ਸੈਕਟਰੀ ਨਾਲ ਵੀ ਸੰਪਰਕ ਕੀਤਾ, ਉਹਦਾ ਨਾਮ ਹੈਗਾ ਚਰਨਜੀਤ ਕੌਰ। ਇਹਨਾਂ ਨੇ ਕੁਲਦੀਪ ਸਿੰਘ ਫੌਜੀ ਇੱਥੇ ਆਗੂ ਆ, ਉਹਦੇ ਨਾਲ ਵੀ ਸੰਪਰਕ ਕੀਤਾ, ਪਰ ਇਹਨਾਂ ਦਾ ਮਸਲਾ ਕੋਈ ਨਹੀਂ ਹੱਲ ਹੋਇਆ। ਇੱਕ ਦਿਨ ਫਿਰ ਇਹ ਸਾਰੇ ਇਕੱਠੇ ਹੋ ਕੇ ਮੇਰੇ ਘਰ ਗਏ। ਮੇਰੇ ਫਾਦਰ ਸਾਹਿਬ ਐਕਸ ਸਰਪੰਚ ਨੇ ਪਿੰਡ ਦੇ, ਸਾਬਕਾ ਸਰਪੰਚ ਨੇ। ਔਰ ਮੈਂ ਸੈਕਟਰੀ ਨੂੰ ਫੋਨ ਕੀਤਾ ਵੀ ਚਲੋ ਜਿਨ੍ਹਾਂ ਦੇ ਖਾਤਿਆਂ 'ਚ ਪੈਸੇ ਪੈ ਗਏ, ਸਾਨੂੰ ਉਹਨਾਂ ਨਾਲ ਮਤਲਬ ਨਹੀਂ ਆ, ਪਰ ਜਿਨ੍ਹਾਂ ਨੇ ਕੀਤਾ ਕੰਮ ਐਕਚੁਅਲੀ ਉਹਨਾਂ ਦੇ ਵੀ ਖਾਤਿਆਂ 'ਚ ਪੈਸੇ ਪਾ ਦਿਓ। ਔਰ ਇਹਨਾਂ ਨੇ ਮਤਲਬ ਬਹੁਤ ਵਾਰੀ ਇਕੱਠੇ ਹੋ ਕੇ ਗਏ। ਸਰਪੰਚ ਕਹਿੰਦਾ ਵੀ ਮੈਂ ਇਹਨਾਂ ਦੇ ਖਾਤਿਆਂ 'ਚ ਪੈਸੇ ਨਹੀਂ ਪਾਉਣੇ। ਕੁਝ ਬੰਦਿਆਂ ਨੂੰ ਕਿਹਾ ਇਹਨਾਂ ਨੇ ਵੀ ਇਹਨਾਂ ਕੋਲ ਕੰਮ ਵੀ ਕਰਾਉਣਾ ਵਾ, ਉਹਨਾਂ ਦੇ ਖਾਤਿਆਂ 'ਚ ਪੈਸੇ ਵੀ ਨਹੀਂ ਪਾਉਣੇ। ਮੈਂ ਪੰਜਾਬ ਸਰਕਾਰ ਕੋਲ ਮੰਗ ਕਰਦਾ ਵੀ ਇਹਨਾਂ ਗਰੀਬਾਂ ਨੂੰ ਮਤਲਬ ਇਨਸਾਫ ਦਿੱਤਾ ਜਾਵੇ, ਜਿਨ੍ਹਾਂ ਨੇ ਗਲਤ ਖਾਤਿਆਂ 'ਚ ਪੈਸੇ ਪਾਏ ਨੇ ਜਾਂ ਗਲਤ, ਮਤਲਬ ਕਿਸੇ ਦਾ ਕਸੂਰ ਨਹੀਂ, ਸਿਰਫ ਕਸੂਰ ਜ਼ਿਆਦਾ ਕੁਲਦੀਪ ਸਿੰਘ ਦਾ। ਉਹਨੇ ਮਨ ਬਣਾਇਆ ਵਾ ਵੀ ਇਹਨਾਂ ਲੋਕਾਂ ਕੋਲ ਕੰਮ ਮੈਂ ਕਰਾਉਣਾ ਵਾ, ਪਰ ਮੈਂ ਪੈਸੇ ਨਹੀਂ ਖਾਤੇ 'ਚ ਪਾਉਣੇ। ਮੈਂ ਸਾਬਕਾ ਉਪ ਮੁੱਖ ਮੰਤਰੀ ਸਰਦਾਰ ਸੁਖਜਿੰਦਰ ਸਿੰਘ ਜੀ ਰੰਧਾਵਾ, ਮੌਜੂਦਾ ਮੈਂਬਰ ਆਫ ਪਾਰਲੀਮੈਂਟ, ਉਹ ਨ- ਅਹ ਆਪਣਾ ਨਿਗਰਾਨ ਕਮੇਟੀ ਦੇ ਚੇਅਰਪਰਸਨ ਵੀ ਨੇ। ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਇਹਦੀ ਪ੍ਰਸ਼ਾਸਨ ਕੋ, ਉੱਚ ਅਧਿਕਾਰੀ ਕੋ ਇਹ ਇਹ ਉੱਚ ਅਧਿਕਾਰੀ ਕੋ ਇਹਦੀ ਮਤਲਬ ਪੜਤਾਲ ਕਰਾ ਕੇ ਨਿਰਪੱਖ ਜਾਂਚ ਕੀਤੀ ਜਾਵੇ ਤੇ ਜਿਹੜਾ ਦੋਸ਼ੀ ਆ ਕੁਲਦੀਪ ਸਿੰਘ ਤੇ ਆਪਣਾ ਚਰਨਜੀਤ ਕੌਰ, ਉਹਨਾਂ ਉਹਨਾਂ ਤੇ ਬਣਦੀ ਕਾਰਵਾਈ ਕਰਕੇ ਇਹਨਾਂ ਗਰੀਬਾਂ ਨੂੰ ਇਨਸਾਫ ਦਿੱਤਾ ਜਾਵੇ। ਧੰਨਵਾਦ ਜੀ।
ਜੀ ਸਰ, ਜਿਹੜੇ ਲੋਕ ਇਲਜ਼ਾਮ ਲਾ ਰਹੇ ਨੇ ਵੀ ਨਰੇਗਾ ਦੇ ਪੈਸੇ ਨਹੀਂ ਪੈ ਰਹੇ, ਕੀ ਮਸਲਾ ਜੀ?
ਸਤਿ ਸ਼੍ਰੀ ਅਕਾਲ ਜੀ, ਮੈਂ ਪਿੰਡ ਗੁਵਾਰੇ ਤੋਂ ਹਾਂ ਜੀ, ਵਿਕਾਸ ਕਮੇਟੀ ਦਾ ਚੇਅਰਮੈਨ ਕੁਲਦੀਪ ਸਿੰਘ। ਤੇ ਇਹ ਸਰ ਜਿਹੜਾ ਇਹਨਾਂ ਨੇ ਕੀਤਾ ਆ, ਇਹ ਫਤੂਪੁਰ ਵਾਲੇ ਆ, ਇੱਕ ਨਵਜੋਤ ਸਿੰਘ ਤੇ ਇੱਕ ਉਹਨਾਂ ਦੀ ਸਿਸਟਰ ਆ ਜੀ ਅਨੀਤਾ ਰਾਣੀ, ਨਿੱਕੋਸਰਾਂ ਖੁਰਦ ਤੋਂ ਸਰਪੰਚ। ਇਹਨਾਂ ਨੇ ਇਹ ਸਾਡੇ ਪਿੰਡ ਚੋਂ ਪਹਿਲਾਂ ਆਧਾਰ ਕਾਰਡ ਇਕੱਠੇ ਕਰਕੇ ਲੋਕਾਂ ਨੂੰ ਕਿਹਾ ਕਿ ਲਿਆਓ, ਤੁਹਾਡੇ ਅਸੀਂ ਪੈਸੇ ਪਵਾ ਦਿੰਦੇ, ਕਿ ਜਦ ਕਿ ਪੈਸੇ ਸੈਂਟਰ ਸਰਕਾਰ ਵੱਲੋਂ ਪੈਣੇ ਹੁੰਦੇ ਆ। ਕੁਛ ਦੋ ਕਿਸ਼ਤਾਂ ਪਈਆਂ ਨੇ, ਕੁਛ ਲੋਕਾਂ ਦੀਆਂ ਪਈਆਂ ਨੇ, ਬਾਕੀਆਂ ਦੇ ਅਜੇ ਬਾਕੀ ਨੇ। ਮੈਂ ਅੱਜ ਵੀ ਜਾ ਕੇ ਆਇਆ ਬੀਡੀਓ ਦਫ਼ਤਰ, ਆਪਣੇ ਜਿਹੜੇ ਸੈਕਟਰੀ ਨੇ ਮੈਡਮ ਚਰਨਜੀਤ ਕੌਰ, ਉਹਨਾਂ ਨੂੰ ਮਿਲ ਕੇ ਆਇਆ। ਉਹ ਕਹਿੰਦੇ ਵੀ ਅਜੇ ਪੈਸੇ ਪਿੱਛੋਂ ਨਹੀਂ ਪੈਣ ਡੇ। ਪੈਸੇ ਤੇ ਪਿੱਛੋਂ ਹੀ ਪੈਣੇ ਆ, ਸਰਪੰਚ ਦਾ ਕੰਮ ਹੁੰਦਾ ਹਾਜ਼ਰੀ ਲਾਉਣਾ ਜੀ। ਮੋਬਾਈਲ ਤੋਂ ਆਨਲਾਈਨ ਸਭ ਕੁਝ ਹੈਗਾ ਆ, ਕੋਈ ਕਿਸੇ ਦਾ ਇੱਕ ਰੁਪਈਆ ਇੱਧਰ ਉੱਧਰ ਨਹੀਂ ਹੋ ਸਕਦਾ। ਜੋ ਇਹ ਸਰਕਾਰ ਪਾ ਦੇ ਤੇ ਅੱਜ ਪਾ ਦੇ ਸਾਰਿਆਂ ਦੇ, ਅਸੀਂ ਤੇ ਨਹੀਂ ਪਾਉਣੇ। ਅਸੀਂ ਤੇ ਸਿਰਫ ਰੋਜ਼ ਦੇ ਰੋਜ਼ ਹਾਜ਼ਰੀ ਲਾਉਣੀ ਆ। ਜਦੋਂ ਵੀ ਕੰਮ ਚੱਲਦਾ ਅਸੀਂ ਇਹਨਾਂ ਦੀ ਹਾਜ਼ਰੀ ਲਈ ਆ। ਉਹਦਾ ਪ੍ਰੂਫ ਇਹ ਆ ਵੀ ਤੁਸੀਂ ਉੱਥੋਂ ਜਾ ਕੇ ਪਤਾ ਕਰ ਸਕਦੇ ਜੇ ਬੀਡੀਓ ਦਫ਼ਤਰੋਂ ਵੀ ਹਾਜ਼ਰੀਆਂ ਲੱਗੀਆਂ ਜਾਂ ਨਹੀਂ ਲੱਗੀਆਂ। ਇਹ ਹੈ ਜੀ।
ਜੋ ਇਹ ਮਤਲਬ ਇਲਜ਼ਾਮ ਲਾ ਰਹੇ ਬੇਬੁਨਿਆਦ ਨੇ?
ਬੇ ਬਿਲਕੁਲ ਬੇਬੁਨਿਆਦ ਹੈ ਜੀ।
ਇਹਦੇ 'ਚ ਕੋਈ ਸੱਚਾਈ ਨਹੀਂ।